ਬੇਹੱਦ ਦੁਖਦਾਇਕ ਤੇ ਮੰਦਭਾਗੀ ਘਟਨਾ, ਇੱਕ ਪਿਤਾ ਵੱਲੋਂ ਆਪਣੀ ਹੀ ਧੀ ਤੇ ਜਵਾਈ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ, ਜਿਹਦੇ ਕਰਕੇ ਧੀ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਜਵਾਈ ਗੰਭੀਰ ਰੂਪ ਦੇ ਵਿੱਚ ਜ਼ਖਮੀ ਆ। ਦੱਸਿਆ ਜਾ ਰਿਹਾ ਕਿ ਜਿਹੜੀ ਧੀ ਆ ਉਹ ਗਰਭਵਤੀ ਸੀ, ਉਹਨੂੰ ਬੱਚਾ ਹੋਣ ਵਾਲਾ ਸੀ ਤੇ ਪਿਤਾ ਨੇ ਉਹਦੇ ਤੇ ਵੀ ਤਰਸ ਨਹੀਂ ਕੀਤਾ, ਉਹਦੇ ਉੱਪਰ ਵੀ ਗੋਲੀਆਂ ਚਲਾ ਦਿੱਤੀਆਂ। ਦੱਸਿਆ ਜਾ ਰਿਹਾ ਕਿ ਜਿਹੜੀ ਇਹ ਲੜਕੀ ਆ, ਇਹਦਾ ਨਾਂ ਤ੍ਰਿਪਤੀ ਆ ਤੇ ਇਹਦੇ ਜਿਹੜਾ ਪਤੀ ਆ, ਉਹਦਾ ਨਾਂ ਅਵਿਨਾਸ਼ ਆ। ਇਹ ਦੋਨੇ ਜਾਣੇ ਅਵਿਨਾਸ਼ ਦੀ ਕਿਸੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਸਮਾਗਮ ਤੇ ਆਏ ਸੀ। ਇਹ ਉੱਥੇ ਹੀ ਵਿਆਹ ਸਮਾਗਮ ਤੇ ਆਏ ਸੀ ਜਿੱਥੇ ਇਹ ਕੁੜੀ ਦਾ ਮਾਤਾ ਪਿਤਾ ਰਹਿੰਦਾ ਸੀ। ਤਾਂ ਜਦੋਂ ਪਿਤਾ ਨੂੰ ਪਤਾ ਲੱਗਾ ਕਿ ਮੇਰੀ ਧੀ ਸਾਡੇ ਹੀ ਪਿੰਡ ਦੇ ਵਿੱਚ ਵਿਆਹ ਸਮਾਗਮ ਤੇ ਆਈ ਹੋਈ ਆ, ਤਾਂ ਪਿਤਾ ਆਪਣੀ ਰਫਲ ਲੈ ਕੇ ਆਇਆ, ਲਾਇਸੈਂਸੀ ਹਥਿਆਰ ਲੈ ਕੇ ਆਇਆ ਤੇ ਵਿਆਹ ਦੇ ਵਿੱਚ ਆ ਕੇ ਉਹਨੇ ਚੁੱਪਚਾਪ ਆਪਣੀ ਧੀ ਦੇ ਉੱਪਰ ਗੋਲੀਆਂ ਚਲਾਈਆਂ ਤੇ ਨਾਲੇ ਜਵਾਈ ਦੇ ਉੱਪਰ ਗੋਲੀਆਂ ਚਲਾਈਆਂ। ਧੀ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਜਿਹੜੀ ਇਹ ਤ੍ਰਿਪਤੀ ਨਾਂ ਦੀ ਲੜਕੀ ਆ, MBBS ਦੀ ਪੜ੍ਹਾਈ ਕੀਤੀ ਹੋਈ ਆ ਇਸ ਕੁੜੀ ਨੇ ਤੇ ਇਸ ਕੁੜੀ ਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਇਆ ਸੀ, ਲਵ ਮੈਰਿਜ ਕਰਵਾਈ ਸੀ। ਪਿਤਾ ਇਸ ਗੱਲ ਤੋਂ ਕਾਫੀ ਜ਼ਿਆਦਾ ਨਾਰਾਜ਼ ਸੀ, ਉਹ ਆਪਣੀ ਧੀ ਨੂੰ ਬੁਲਾ ਨਹੀਂ ਰਿਹਾ ਸੀ। ਤਾਂ ਕੁੜੀ ਇਹ 1 ਸਾਲ ਤੋਂ ਆਪਣੇ ਮਾਪਿਆਂ ਤੋਂ ਅਲੱਗ ਆਪਣੇ ਪਤੀ ਦੇ ਨਾਲ ਰਹਿ ਰਹੀ ਸੀ। ਦੱਸਿਆ ਜਾ ਰਿਹਾ ਕਿ ਉਹ ਮੁੰਡਾ ਜਿਹੜਾ ਕੁੜੀ ਦਾ ਪਤੀ ਆ ਅਵਿਨਾਸ਼, ਕਾਫੀ ਜ਼ਿਆਦਾ ਚੰਗੇ ਸੁਭਾਅ ਦਾ ਸੀ। ਇਹ ਦੋਨੇ ਪਤੀ ਪਤਨੀ ਆਪਸ ਵਿੱਚ ਵਾਹਵਾ ਖੁਸ਼ ਰਹਿ ਰਹੇ ਸੀ। ਤਾਂ ਹੁਣ ਅਵਿਨਾਸ਼ ਦੇ ਕਿਸੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਸੀ, ਜਿਹਦੇ ਕਰਕੇ ਅਵਿਨਾਸ਼ ਤੇ ਤ੍ਰਿਪਤੀ ਦੋਨੇ ਵਿਆਹ ਤੇ ਆਏ ਸੀ। ਜਦੋਂ ਪਿਤਾ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਉਹ ਗੁੱਸੇ ਦੇ ਵਿੱਚ ਆ ਜਾਂਦਾ ਤੇ ਆਪਣਾ ਲਾਇਸੈਂਸੀ ਹਥਿਆਰ ਲੈ ਕੇ ਉਹ ਆਪਣੀ ਧੀ ਤੇ ਤੇ ਜਵਾਈ ਦੇ ਉੱਪਰ ਹਮਲਾ ਕਰ ਦਿੰਦਾ, ਜਿਹਦੇ ਕਰਕੇ ਦੱਸਿਆ ਜਾ ਰਿਹਾ ਕੁੜੀ ਦੀ ਤਾਂ ਮੌਤ ਹੋ ਗਈ, ਪਰ ਜਿਹੜਾ ਮੁੰਡਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਉਹਨੂੰ ਹਸਪੀਟਲ ਦੇ ਅੰਦਰ ਭਰਤੀ ਕਰਵਾਇਆ। ਤਾਂ ਉੱਥੇ ਕਈ ਹੋਰ ਲੋਕਾਂ ਦੇ ਵੀ ਸੱਟਾਂ ਵੱਜੀਆਂ। ਤਾਂ ਲੋਕ ਜਿਹੜੇ ਉੱਥੇ ਗੁੱਸੇ ਦੇ ਵਿੱਚ ਆ ਗਏ, ਵਿਆਹ ਸਮਾਗਮ ਤੇ ਜਿਹੜੇ ਲੋਕ ਇਕੱਠੇ ਹੋਏ ਸੀ ਉਹ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਆ ਗਏ ਤੇ ਉਹਨਾਂ ਨੇ ਜਿਹੜਾ ਕਿਰਨ ਮੰਗਲੇ ਨਾਂ ਦਾ ਇਹ ਵਿਅਕਤੀ ਸੀ, ਸਾਬਕਾ ਫੌਜੀ ਦੱਸਿਆ ਜਾ ਰਿਹਾ ਇਹ ਵਿਅਕਤੀ, ਉਹਦੇ ਉੱਪਰ ਵੀ ਹਮਲਾ ਕਰ ਦਿੱਤਾ। ਤਾਂ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਮੰਗਲੇ ਸੀ, ਇਹ ਵੀ ਕਾਫੀ ਜ਼ਿਆਦਾ ਜ਼ਖਮੀ ਹੋ ਗਿਆ। ਬੇਹੱਦ ਮੰਦਭਾਗੀ ਘਟਨਾ। ਜੇਕਰ ਪਿਤਾ ਆਪਣੀ ਧੀ ਦੇ ਨਾਲ ਨਾਰਾਜ਼ ਸੀ ਕਿ ਉਹਨੇ ਲਵ ਮੈਰਿਜ ਕਿਉਂ ਕਰਵਾਈ ਆ, ਤਾਂ ਫਿਰ ਧੀ ਕਿੰਨੇ ਟਾਈਮ ਤੋਂ ਅਲੱਗ ਰਹਿ ਰਹੀ ਸੀ। ਮੇਰੇ ਖਿਆਲ 'ਚ ਪਿਤਾ ਨੂੰ ਅਜਿਹਾ ਨਹੀਂ ਸੀ ਕਰਨਾ ਚਾਹੀਦਾ ਕਿ ਆਪਣੀ ਧੀ ਦੇ ਉੱਪਰ ਐਵੇਂ ਹਮਲਾ ਕਰਦਾ, ਕਿਉਂਕਿ ਦੱਸਿਆ ਜਾ ਰਿਹਾ ਕਿ ਜਿਹੜੀ ਉਹਦੀ ਧੀ ਸੀ ਉਹ ਗਰਭਵਤੀ ਸੀ, ਉਹਨੂੰ ਬੱਚਾ ਹੋਣ ਵਾਲਾ ਸੀ। ਤਾਂ ਹੁਣ ਇੱਕ ਨਹੀਂ ਦੋ ਮੌਤਾਂ ਹੋ ਗਈਆਂ ਤੇ ਤੀਜਾ ਜਿਹੜਾ ਉਹਦਾ ਜਵਾਈ ਆ, ਉਹ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਆ, ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਪਹਿਲੀ ਗੱਲ ਤਾਂ ਮਾਪਿਆਂ ਨੂੰ ਵੀ ਇਹ ਚਾਹੀਦਾ ਕਿ ਸਮੇਂ ਦੇ ਨਾਲ ਜਿਹੜੀ ਸਾਨੂੰ ਆਪਣੀ ਸੋਚ ਆ, ਸਮਝ ਆ, ਉਹਨੂੰ ਬਦਲ ਲੈਣਾ ਚਾਹੀਦਾ।
ਪਰ ਜੇਕਰ ਫੇਰ ਵੀ ਤੁਹਾਨੂੰ ਆਪਣੇ ਧੀ ਪੁੱਤ ਦਾ ਰਿਸ਼ਤਾ ਕੋਈ ਚੰਗਾ ਨਹੀਂ ਲੱਗ ਰਿਹਾ, ਤੁਹਾਨੂੰ ਉਹਨਾਂ ਦੇ ਨਾਲ ਕੋਈ ਗੁੱਸਾ ਗਿਲਾ, ਤਾਂ ਫੇਰ ਮੇਰੇ ਖਿਆਲ ਵਿੱਚ ਜੇਕਰ ਧੀ ਪਾਸੇ ਹੀ ਰਹਿ ਰਹੀ ਸੀ ਤਾਂ ਫੇਰ ਇਹੋ ਜਿਹੀ ਘਟਨਾ ਨੂੰ ਅੰਜਾਮ ਪਿਤਾ ਨੂੰ ਨਹੀਂ ਸੀ ਦੇਣਾ ਚਾਹੀਦਾ ਕਿ ਉਹ ਆਪਣੀ ਧੀ ਨੂੰ ਮੌਤ ਦੇ ਹੀ ਘਾਟ ਉਤਾਰ ਦਿੰਦਾ ਤੇ ਨਾਲੇ ਜਵਾਈ ਨੂੰ ਕਤਲ ਕਰਨ ਤੱਕ ਹੀ ਜਾਂਦਾ। ਤਾਂ ਹੁਣ ਜਿਹੜਾ ਜਵਾਈ ਆ ਉਹ ਹਸਪੀਟਲ ਦੇ ਅੰਦਰ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਵੈਸੇ ਮੇਰੇ ਖਿਆਲ ਵਿੱਚ ਸਮੇਂ ਦੇ ਅਨੁਸਾਰ ਮਾਪਿਆਂ ਨੂੰ ਵੀ ਆਪਣੀ ਸੋਚ ਬਦਲਣੀ ਚਾਹੀਦੀ ਹੈ ਤੇ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਸੋਚ ਸਮਝ ਕੇ ਫੈਸਲਾ ਲੈ ਲੈਣਾ ਚਾਹੀਦਾ। ਪਰ ਖੈਰ, ਜਿਹੜਾ ਦੱਸਿਆ ਜਾ ਰਿਹਾ ਕਿ ਮੁੰਡਾ ਕਾਫੀ ਚੰਗਾ ਸੀ ਤੇ ਦੋਨੇ ਖੁਸ਼ੀ-ਖੁਸ਼ੀ 1 ਸਾਲ ਤੋਂ ਰਹਿ ਰਹੇ ਸੀ, ਤਾਂ ਹੋ ਸਕਦਾ ਉਹ ਮੁੰਡਾ ਵਾਕਈ ਸੁਭਾਅ ਦਾ ਬਹੁਤ ਚੰਗਾ ਹੋਵੇ, ਜਿਹਦੇ ਕਰਕੇ ਕੁੜੀ ਨੂੰ ਲੱਗਾ ਹੋਵੇ ਕਿ ਇਹ ਮੁੰਡੇ ਨਾਲ ਮੇਰਾ ਰਹਿਣਾ ਵਧੀਆ, ਪਰਫੈਕਟ ਆ ਮੇਰੇ ਵਾਸਤੇ ਇਹ ਜੀਵਨ ਸਾਥੀ, ਇਸੇ ਕਰਕੇ ਹੀ ਉਹਨੇ ਫੈਸਲਾ ਲਿਆ ਹੋਵੇ ਤੇ ਉਹ ਇਹ ਵੀ ਸੋਚ ਰਹੀ ਹੋਵੇ ਵੀ ਚਲੋ ਹੌਲੀ ਹੌਲੀ ਕਰਕੇ ਮੈਂ ਆਪਣੇ ਮਾਪਿਆਂ ਨੂੰ ਮਨਾ ਲੂੰਗੀ। ਕਿਉਂਕਿ ਦੱਸਿਆ ਜਾ ਰਿਹਾ ਕਿ ਇਹ ਜਿਹੜੀ ਘਟਨਾ ਮਹਾਰਾਸ਼ਟਰ ਦੇ ਜਲਗਾਓਂ ਦੇ ਵਿੱਚ ਵਾਪਰੀ ਆ ਤੇ ਜਿਹੜੀ ਉਹ ਕੁੜੀ ਆ ਉਹ ਤੇ ਉਹਦਾ ਪਤੀ ਦੋਨੇ ਪੂਨੇ ਦੇ ਵਿੱਚ ਰਹਿ ਰਹੇ ਸੀ, ਪੜ੍ਹੇ ਲਿਖੇ ਲੋਕ ਸੀ। ਜਿਵੇਂ ਆਦਮੀ ਵੀ ਆਪ ਫੌਜੀ ਸੀ ਜਿਹਨੇ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ, ਕੁੜੀ ਦਾ ਪਿਤਾ ਫੌਜੀ ਸੀ, ਤਾਂ ਪੜ੍ਹੇ ਲਿਖੇ ਲੋਕ ਸੀਗੇ ਤੇ ਉਹਨੂੰ ਉਮੀਦ ਹੋਊਗੀ ਕੁੜੀ ਨੂੰ, ਚਲੋ ਕਿ ਮੈਂ ਆਪਣੇ ਮਾਂ-ਬਾਪ ਨੂੰ ਸਮਝਾ ਸਕਦੀ ਹਾਂ, ਸਮਝਾ ਲਵਾਂਗੀ ਇਸ ਗੱਲ ਵਾਸਤੇ। ਪਰ ਨਹੀਂ ਸੀ ਪਤਾ ਕਿ ਇਸ ਤਰੀਕੇ ਦੇ ਨਾਲ ਇੱਕ ਹੋਰ ਅਖੌਤੀ ਅਣਖ ਦੀ ਖਾਤਰ ਇੱਕ ਧੀ ਦੀ, ਹੋਰ ਧੀ ਦੀ ਜ਼ਿੰਦਗੀ ਜਾਊਗੀ ਤੇ ਨਾਲ ਜਿਹੜਾ ਉਹਦਾ ਬੱਚਾ, ਹੋਣ ਵਾਲਾ ਬੱਚਾ ਏ, ਉਹਨੂੰ ਵੀ ਖਤਮ ਕਰ ਦਿੱਤਾ ਜਾਊਗਾ। ਬੇਹੱਦ ਮੰਦਭਾਗੀ ਘਟਨਾ। ਸਮੇਂ ਦੇ ਅਨੁਸਾਰ ਆਪਣੀ ਸੋਚ ਮਾਪਿਆਂ ਨੂੰ ਵੀ ਬਦਲਣੀ ਚਾਹੀਦੀ ਆ ਤੇ ਧੀਆਂ ਪੁੱਤਾਂ ਨੂੰ ਵੀ ਸੋਚ ਸਮਝ ਕੇ ਫੈਸਲੇ ਲੈਣੇ ਚਾਹੀਦੇ ਆ। ਪਰ ਬੇਹੱਦ ਦੁੱਖ ਹੋਇਆ ਇਹ ਘਟਨਾ ਦੇਖ ਕੇ ਕਿ ਜਦੋਂ ਚਲੋ 1 ਸਾਲ ਤੋਂ ਧੀ ਪਾਸੇ ਹੀ ਰਹਿ ਰਹੀ ਸੀ, ਤਾਂ ਮੇਰੇ ਖਿਆਲ 'ਚ ਪਿਤਾ ਨੂੰ ਐਡੀ ਵੱਡੀ ਘਟਨਾ ਨੂੰ ਅੰਜਾਮ ਨਹੀਂ ਸੀ ਦੇਣਾ ਚਾਹੀਦਾ। ਆਖਰ ਤਾਂ ਮਾਪਿਆਂ ਨੇ ਵੀ ਧੀਆਂ ਕਿਸੇ ਨਾ ਕਿਸੇ ਮੁੰਡੇ ਨਾਲ ਹੀ ਵਿਆਹੁਣੀਆਂ ਹੁੰਦੀਆਂ ਤੇ ਜੇਕਰ ਉਹ ਚੋਣ ਜਿਨ੍ਹਾਂ ਨੇ ਵਿਆਹ ਕਰਾਉਣਾ ਉਹਨਾਂ ਦੀ ਆਪਣੀ ਮਰਜ਼ੀ ਦੇ ਨਾਲ ਹੋਵੇ ਤਾਂ ਇਹਦੇ ਵਿੱਚ ਮਾੜਾ ਕੁਝ ਨਹੀਂ ਹੁੰਦਾ। ਹਾਂ, ਕਈ ਵਾਰ ਬੱਚੇ ਜਦੋਂ ਫੈਸਲਾ ਲੈਂਦੇ ਕੋਈ ਨਾ ਕੋਈ, ਉਦੋਂ ਜਲਦਬਾਜ਼ੀ ਕਰ ਲੈਂਦੇ ਆ। ਕਈ ਵਾਰੀ ਗਲਤੀ ਹੋ ਜਾਂਦੀ ਆ ਕਿਸੇ ਨਾ ਕਿਸੇ ਮਸਲੇ ਦੇ ਵਿੱਚ ਕਿ ਵਿਅਕਤੀ ਗਲਤ ਚੁਣਿਆ ਜਾਂਦਾ, ਤਾਂ ਫਿਰ ਉਹਨਾਂ ਦਾ ਲੜਾਈ ਝਗੜਾ ਰਹਿੰਦਾ, ਪਰ ਹਰ ਵਾਰੀ ਨਹੀਂ ਹੁੰਦਾ। ਤੇ ਪਰ ਹਰ ਵਾਰੀ ਇਹ ਵੀ ਨਹੀਂ ਹੁੰਦਾ ਕਿ ਜਿਹੜੀ ਚੋਣ ਮਾਪੇ ਕਰਦੇ ਨੇ, ਜਿਹੜਾ ਵਿਅਕਤੀ ਮਾਪਿਆਂ ਦੁਆਰਾ ਖੁਦ ਚੁਣ ਕੇ ਆਪਣੇ ਧੀ ਪੁੱਤ ਨੂੰ ਦਿੱਤਾ ਜਾਂਦਾ, ਉਹ ਵਧੀਆ ਹੀ ਹੋਵੇ। ਜਿੰਨੇ ਵੀ ਹੁਣ ਤੱਕ ਕਤਲ ਆ ਰਹੇ ਨੇ, ਉਹਦੇ ਵਿੱਚ ਬਹੁਤ ਸਾਰੇ ਅਰੇਂਜ ਮੈਰਿਜ ਵਾਲੇ, ਵੱਡੀ ਗਿਣਤੀ ਅਰੇਂਜ ਮੈਰਿਜ ਵਾਲੇ ਹੀ ਹੁੰਦੇ ਆ ਜਿਹੜੀਆਂ ਇਹ ਕਤਲ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ। ਥੋੜ੍ਹੇ ਮਸਲੇ ਇਹ ਵੀ ਹੁੰਦੇ ਆ ਕਿ ਜਿਹੜੇ ਲਵ ਮੈਰਿਜ ਵਾਲੇ ਹੋਣ। ਤੇ ਜੇਕਰ ਘਰਾਂ ਦੇ ਲੜਾਈ ਝਗੜੇ ਦੀ ਗੱਲ ਕਰੀਏ ਤਾਂ ਉਹ ਕੰਮ ਬਰਾਬਰ ਤੇ ਹੀ ਚੱਲਿਆ ਆ ਰਿਹਾ, ਚਾਹੇ ਉਹ ਅਰੇਂਜ ਮੈਰਿਜ ਹੋਵੇ, ਚਾਹੇ ਲਵ ਮੈਰਿਜ ਹੋਵੇ। ਉਹ ਮਸਲੇ ਅਸਲ ਵਿੱਚ ਲਵ ਜਾਂ ਅਰੇਂਜ ਮੈਰਿਜ ਵਿੱਚ ਨਾਲ ਨਹੀਂ ਜੁੜੇ, ਉਹ ਜਿਹੜਾ ਮਨੁੱਖ ਦਾ ਸਮਾਜਿਕ, ਆਰਥਿਕ, ਰਾਜਨੀਤਿਕ ਹਾਲਾਤ ਆ, ਇੱਕ ਤਾਂ ਉਹਦੇ ਵਿੱਚੋਂ ਪੈਦਾ ਹੁੰਦੇ ਆ ਤੇ ਦੂਸਰਾ ਜਿਹੜਾ ਗੁੱਸਾ, ਨਿੱਕੀ ਨਿੱਕੀ ਗੱਲ ਤੇ ਗੁੱਸਾ ਆਉਂਦਾ, ਉਹਨਾਂ ਚੀਜ਼ਾਂ ਦੇ ਵਿੱਚੋਂ ਇਹ ਜਿਹੜੀਆਂ ਘਟਨਾਵਾਂ ਪੈਦਾ ਹੁੰਦੀਆਂ ਨੇ। ਉਹ ਕਿਸੇ ਲਵ ਮੈਰਿਜ ਜਾਂ ਅਰੇਂਜ ਮੈਰਿਜ ਦਾ ਮਸਲਾ ਨਹੀਂਗਾ। ਅਸਲ ਵਿੱਚ ਉਹ ਮਾਨਸਿਕਤਾ, ਮਾਨਸਿਕ ਤੌਰ ਤੇ ਆਦਮੀ ਕਿਹੋ ਜਿਹਾ, ਉਹਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ। ਤੇ ਇੱਕ ਜਿਹੜੇ ਇੱਥੇ ਹਾਲਾਤ ਬਣ ਚੁੱਕੇ ਆ, ਜਿੰਨੀ ਮਹਿੰਗਾਈ ਵੱਧ ਚੁੱਕੀ ਆ, ਜਿੰਨੀ ਬੇਰੁਜ਼ਗਾਰੀ ਵੱਧ ਚੁੱਕੀ ਆ, ਉਹਦੇ ਕਰਕੇ ਬੜਾ ਕੁਝ ਗੜਬੜਾ ਗਿਆ, ਜਿਹਦੇ ਕਰਕੇ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਨੇ ਸਮਾਜ ਅੰਦਰ ਆਏ ਦਿਨ ਵਾਪਰਦੀਆਂ ਨੇ। ਤਾਂ ਬੇਹੱਦ ਮੰਦਭਾਗੀ ਤੇ ਦੁਖਦਾਇਕ ਘਟਨਾ।